Khalsa, Waheguru ji ਕੀ ਫਤਿਹ। ਅੱਜ ਅਸੀਂ ਆਪਣੇ ਸਥਾਨ ਪਹੁੰਚੇ ਹਾਂ ਜੀ, ਪਿੰਡ ਥਰੀਏਵਾਲ, ਜ਼ਿਲ੍ਹਾ ਗੁਰਦਾਸਪੁਰ, ਗੁਰੂ ਨਾਨਕ ਦਰਬਾਰ, ਜਿੱਥੇ ਕਿ ਪਿੰਡ ਥਰੀਏਵਾਲ ਦੀ ਸੰਗਤ ਨੇ ਦਾਸ ਨੂੰ ਇਹ ਸੇਵਾ ਦਿੱਤੀ ਹੈ, ਸੇਵਾ ਸੰਭਾਲ ਦਿੱਤੀ ਹੈ। ਸਾਡਾ ਪੜਾਅ ਜੀ ਸਥਾਨ ਥਰੀਏਵਾਲ, ਜਦੋਂ ਆਪਾਂ ਉਮਰਪੁਰੇ ਤੋਂ ਜਾਂਦੇ ਹਾਂ ਸ੍ਰੀ ਹਰਗੋਬਿੰਦਪੁਰ ਨੂੰ, ਉਹ ਰੋਡ ਦੇ ਉੱਪਰ ਇਹ ਸਥਾਨ ਆਉਂਦਾ। ਤੇ ਕਾਫੀ ਸਮੇਂ ਤੋਂ ਬਾਅਦ ਅੱਜ ਇੱਥੇ ਪਹੁੰਚੇ ਹਾਂ। ਤੇ ਜਦੋਂ ਸਾਡੀਆਂ ਮਾਤਾਵਾਂ, ਭੈਣਾਂ, ਵੀਰਾਂ ਨੂੰ ਪਤਾ ਲੱਗਾ ਕਿ ਅਸੀਂ ਆਏ ਹਾਂ ਤੇ ਇਹ ਸਾਰੇ ਸਾਡੇ ਕੋਲ ਇਕੱਤਰ ਹੋਏ ਨੇ ਇੱਥੇ। ਹੋਰ ਵੀ ਸੰਗਤਾਂ ਆ ਰਹੀਆਂ, ਪਰ ਸਾਡੇ ਕੋਲ ਸਮੇਂ ਦੀ ਘਾਟ ਹੋਣ ਕਰਕੇ ਮਸਾਂ ਅੱਧਾ ਕੁ ਘੰਟਾ ਹੀ ਬੈਠਾ ਗਿਆ। ਤੇ ਹੁਣ ਅਸੀਂ ਕਿਸੇ ਭੈਣ ਦਾ ਫੈਸਲਾ ਸੀ ਸੇਖਵੀਂ ਥਾਣੇ 4 ਵਜੇ, ਉਹ SHO ਸਾਹਿਬ ਦੀ ਕਾਲ ਆਈ, ਇਸ ਕਰਕੇ ਸਾਨੂੰ ਇੱਥੋਂ ਜਾਣਾ ਪੈਣਾ। ਉੱਦਾਂ ਸ਼ਾਮ ਨੂੰ ਇੱਥੇ ਰਹਿ ਕੇ ਤੁਹਾਨੂੰ ਇੱਕ ਚੀਜ਼ ਵਿਖਾਉਣੀ ਸੀ ਕਿ ਇਸ ਗੁਰੂ ਘਰ ਦੇ ਵਿੱਚ ਕੀ ਉਪਲਬਧੀ ਹੋਈ ਹੈ ਕਿ ਗੁਰੂ ਘਰ ਦੇ ਵਜ਼ੀਰ ਜਿਹੜੇ ਗ੍ਰੰਥੀ ਹੈ, ਛੋਟੇ ਛੋਟੇ ਬੱਚਿਆਂ ਨੂੰ ਪਾਠ ਸਿਖਾਉਂਦੇ ਨੇ, ਕੀਰਤਨ ਸਿਖਾਉਂਦੇ ਨੇ। ਤੇ ਇੱਥੇ ਸ਼ਾਮ ਨੂੰ ਜਿਹੜੇ ਬੱਚੇ ਆ, ਉਹ ਦਮਾਲੇ ਪਰਨੇ ਸਿਰ ਤੇ ਸਜਾ ਕੇ ਚਾਅ ਦੇ ਨਾਲ ਆਉਂਦੇ ਨੇ, ਪਾਠ ਕਰਦੇ ਨੇ। ਤੇ ਭਾਈ ਸਾਹਿਬ ਦੱਸ ਰਹੇ ਸੀ, ਜਿਹੜੇ ਸੇਵਾ ਸੰਭਾਲ ਕਰਦੇ ਨੇ ਇੱਥੇ ਬਾਅਦ ਚ, ਕਿ ਜੇ ਵੇ ਕਿਸੇ ਵੇਲੇ ਬਾਬਾ ਜੀ ਨਾ ਵੀ ਆਉਣ ਜਾਂ ਕੋਈ ਕੰਮ ਪੈ ਜਾਵੇ ਤੇ ਛੋਟੇ ਛੋਟੇ ਬੱਚੇ ਜਿਹੜੇ ਆ, ਉਹ ਗੁਰੂ ਘਰ ਦੀ ਸੇਵਾ ਸੰਭਾਲ, ਸੁਖਾਸਨ, ਪਾਠ ਸਾਰਾ ਕਰਕੇ ਤੇ ਗੁਰੂ ਮਹਾਰਾਜ ਜੀ ਦੀ ਮਰਿਆਦਾ ਅਨੁਸਾਰ ਜਿਹੜਾ ਵਾ ਫੇਰ ਸੁਖਾਸਨ ਕਰਕੇ ਤੇ ਗੁਰੂ ਘਰ ਨੂੰ ਸ਼ਾਮ ਨੂੰ ਬੰਦ ਕਰਦੇ ਨੇ। ਤੇ ਕਿੰਨੀ ਵਧੀਆ ਗੱਲ ਆ, ਇਹ ਗੁਰੂ ਘਰਾਂ ਦੇ ਵਿੱਚ ਕਿਤੇ ਕਿਤੇ ਵੇਖਣ ਨੂੰ ਇਹ ਚੀਜ਼ ਮਿਲਦੀ ਆ। ਤੇ ਬੀਬੀਆਂ ਵੀ ਗੁਰੂ ਘਰ ਦੇ ਨਾਲ ਜੁੜੀਆਂ ਨੇ। ਇਸ ਤਰ੍ਹਾਂ ਆਉਂਦਾ ਸਵਾਦ ਕਿ ਕੋਈ ਗੁਰੂ ਘਰ ਦਾ ਵਜ਼ੀਰ ਹੋਵੇ ਤੇ ਬੱਚਿਆਂ ਨੂੰ ਇਸ ਤਰ੍ਹਾਂ ਗੁਰਬਾਣੀ ਨਾਲ ਜੋੜੇ, ਕਿਉਂਕਿ ਉਹ ਆਪ ਹੀ ਕੈਪਟਨ ਸੂਬੇਦਾਰ ਨੇ ਰਿਟਾਇਰ ਮੇਰਾ ਖਿਆਲ, ਤੇ ਉਹਨਾਂ ਨੂੰ ਕੋਈ ਤਨਖਾਹ ਦਾ ਵੀ ਇੰਨਾ ਲਾਲਚ ਨਹੀਂ ਆ। ਤੇ ਜੇ ਕੋਈ 150 ਉਹਨਾਂ ਦੇ ਹੱਥ 'ਚ ਫੜਾ ਦਿੰਦਾ ਤੇ ਬੱਚਿਆਂ ਨੂੰ ਇੱਥੇ ਕਦੀ ਕੋਲਡ ਡਰਿੰਕ, ਕਦੀ ਟੌਫੀਆਂ ਵੰਡ ਦਿੰਦੇ ਨੇ। ਬੱਚੇ ਖਾਣ ਦੇ ਵੀ ਸ਼ੌਕੀਨ ਹੁੰਦੇ ਨੇ ਤੇ ਗੁਰਬਾਣੀ ਦੇ ਨਾਲ ਇਸ ਟਾਈਮ ਤੋਂ ਜੁੜ ਜਾਣ ਤੇ ਬਹੁਤ ਵੱਡਾ ਸੁਨੇਹਾ ਇੱਕ ਸਿੱਖ ਕੌਮ ਦੇ ਨਾਮ ਤੇ ਜਾਂਦਾ ਹੈ। ਤੇ ਅਸੀਂ ਵੀ ਉਪਰਾਲੇ ਕਰਦੇ ਹਾਂ। ਨਾਲ ਮੈਂ ਇੱਕ ਬੇਨਤੀ ਹੋਰ ਕਰਨ ਲੱਗਾ, ਸਮੇਂ ਦੀ ਘਾਟ ਹੋਣ ਕਰਕੇ ਮੈਂ ਜਾ ਰਿਹਾ, ਪਰ ਮੈਂ ਇਹ ਦੱਸਦਾ ਕਿ ਦਾਸ ਦਾ ਨੰਬਰ ਹੈ 8725842517। ਵੀਡੀਓ ਸ਼ੇਅਰ ਕਿਉਂ ਕਰਨੀ ਹੈ ਕਿ ਭਾਈ ਸਾਹਿਬ ਦੱਸ ਰਹੇ ਸੀ ਕਿ ਬਾਬਾ ਜੀ ਕਹਿੰਦੇ ਜੇ ਇੱਥੇ ਸਾਨੂੰ ਇੱਕ ਹਾਰਮੋਨੀਅਮ ਤੇ ਇੱਕ ਤਬਲੇ ਦੀ ਸੇਵਾ ਕੋਈ ਕਰ ਦੇਵੇ ਗੁਰੂ ਘਰ ਦੇ ਵਿੱਚ, ਤੇ ਜਿਹੜੇ ਬੱਚਿਆਂ ਨੂੰ ਅਸੀਂ ਸੰਥਿਆ ਦੇ ਪਾਠ ਸਿਖਾ ਰਹੇ ਹਾਂ, ਨਾਲ ਕੀਰਤਨ ਦੀ ਦਾਤ ਵੀ ਦੇ ਦਈਏ। ਅੱਜ ਹੀ ਇਹਨਾਂ ਸਾਡੇ ਨਾਲ ਵਿਚਾਰ ਕੀਤੀ। ਇਹ ਗੱਲਾਂ ਵੈਸੇ ਤੇ ਅਸੀਂ ਬੱਚੇ ਜਦੋਂ ਸ਼ਾਮ ਨੂੰ ਆ ਜਾਂਦੇ, ਉਹਨਾਂ ਦੇ ਵਿੱਚ ਬਹਿ ਕੇ ਤੁਹਾਨੂੰ ਬੇਨਤੀ ਕਰਨੀ ਸੀ, ਪਰ ਸਮੇਂ ਦੀ ਘਾਟ ਹੋਣ ਕਰਕੇ ਬੇਨਤੀ ਤਾਂ ਕਰਕੇ ਚੱਲੇ ਆ ਕਿ ਕੋਈ ਵੀ NRI ਵੀਰ ਹੋਵੇ, ਕੋਈ ਲੋਕਲ ਵੀਰ ਹੋਵੇ ਜਾਂ ਕਿਸੇ ਕੋਲ ਹਾਰਮੋਨੀਅਮ ਤਬਲਾ ਘਰ ਦੇ ਵਿੱਚ ਪਿਆ ਹੋਵੇ, ਉਹ ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ ਇਸ ਗੁਰੂ ਘਰ ਦੇ ਵਿੱਚ ਆਪ ਖੁਦ ਆਵੇ ਜਾਂ ਆਪਣੇ ਕਿਸੇ ਪਰਿਵਾਰ ਨੂੰ ਸੇਵਾ ਦੇ ਕੇ ਗੁਰੂ ਘਰ ਦੇ ਵਿੱਚ ਭੇਜ ਦੇਵੇ। ਤੇ ਜਿਹੜੇ ਗ੍ਰੰਥੀ ਸਿੰਘ ਨੇ ਇੱਥੇ ਸ਼ਾਮ ਨੂੰ ਜਾਂ ਸਵੇਰੇ, ਉਹਨਾਂ ਨੂੰ ਮਿਲ ਕੇ ਤੇ ਸੇਵਾ ਜਿਹੜੇ ਬੱਚਿਆਂ ਦੀ ਅਰਪਣ ਕਰ ਦੇਵੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ।
ਬਹੁਤ ਵੱਡਾ ਤੁਹਾਨੂੰ ਪੁੰਨ ਲੱਗੇਗਾ, ਕਿਉਂਕਿ ਨਾਲੇ ਬੱਚੇ ਸੰਥਿਆ ਲੈ ਰਹੇ, ਨਾਲੇ ਕੀਰਤਨ ਸਿੱਖ ਜਾਣਗੇ। ਸਾਡੇ ਬੱਚੇ ਗੁਰੂ ਘਰ ਦੇ ਨਾਲੋਂ ਟੁੱਟ ਰਹੇ ਆ, ਕੋਈ ਉਪਰਾਲਾ ਨਹੀਂ ਕਰ ਰਿਹਾ। ਤੇ ਜੇ ਕੋਈ ਉਪਰਾਲਾ ਕਰ ਰਿਹਾ ਤੇ ਅੱਜ ਕੱਲ ਗੁਰੂ ਘਰਾਂ ਦੇ ਵਿੱਚ ਸੰਗਤ ਜਿਹੜੀ ਗੁਰੂ ਘਰਾਂ ਨਾਲ ਜੁੜੀ ਆ, ਸਾਰਿਆਂ ਦੇ ਦਿਨ ਬਹੁਤ ਔਖੇ ਨੇ, ਮਹਿੰਗਾਈ ਜ਼ਿਆਦਾ ਹੈ, ਸਾਰੇ ਗੁਰੂ ਘਰ ਨਾਲ ਜਿਹੜੇ ਜੁੜੇ ਨੇ ਦਿਹਾੜੀਦਾਰ ਨੇ ਵਿਚਾਰੇ। ਇਸ ਕਰਕੇ ਬੇਨਤੀ ਹੈ ਕਿ ਗ੍ਰੰਥੀ ਸਿੰਘ ਦੀ ਤਨਖਾਹ ਵੀ ਦੇਣੀ, ਗੁਰੂ ਘਰ ਦੇ ਹੋਰ ਵੀ ਖਰਚੇ, ਤੇ ਹਾਰਮੋਨੀਅਮ ਤੇ ਤਬਲਾ ਜਿਹੜਾ ਵਾ ਉਹ ਲੈਣੋਂ ਜਿਹੜੇ ਬੇਵੱਸ ਨੇ ਇਸ ਟਾਈਮ। ਤੇ ਮੈਂ ਇੱਕੋ ਬੇਨਤੀ ਕਰੂੰਗਾ ਦਾਸ ਹਰਪਿੰਦਰ ਸਿੰਘ ਇਸ ਸਥਾਨ ਦਾ ਸੇਵਾਦਾਰ ਹੋਣ ਦੇ ਨਾਤੇ ਕਿ ਆਪ ਜੀ ਇਸ ਸਥਾਨ ਤੇ ਤਬਲੇ ਤੇ ਹਾਰਮੋਨੀਅਮ ਦੀ ਸੇਵਾ ਕਰ ਦਿਓ, ਚਾਹੇ ਸੈਕਿੰਡ ਹੈਂਡ ਲੈ ਦਿਓ, ਤਾਂ ਜੋ ਬੱਚੇ ਉਸ ਦੇ ਨਾਲ, ਪਤਾ ਨਹੀਂ ਕਿੰਨਿਆਂ ਬੱਚਿਆਂ ਕੀਰਤਨ ਸਿੱਖਣਾ, ਤਬਲਾ ਸਿੱਖਣਾ ਤੇ ਗੁਰੂ ਘਰ ਦੇ ਨਾਲ ਜੁੜਨਾ ਤੇ ਵਿਦੇਸ਼ਾਂ ਦੀ ਯਾਤਰਾ ਕਰਨੀ, ਕੀਰਤਨ ਕਰਨਾ, ਤੇ ਸਾਡੀ ਸਿੱਖ ਕੌਮ ਦੇ ਵਿੱਚ ਵੀ ਬੱਚੇ ਜਿਹੜੇ ਅਗਾਂਹ ਵਧਣਗੇ। ਇਹ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।